ਤੇ ਲਓ ਜੀ, ਇੱਥੇ ਆ ਗਏ ਆਪਾਂ ਰਸੋਈ 'ਚ। ਤੇ ਰਸੋਈ 'ਚ ਜਿਹੜਾ ਹੋਰ ਕਿੱਥੇ ਜਾਣਾ ਹੁੰਦਾ ਜਨਾਨੀਆਂ ਨੇ, ਕਮਰੇ 'ਚ ਜਾਂ ਰਸੋਈ 'ਚ? ਜ਼ਿਆਦਾ ਜਿਹੜਾ ਵਕਤ ਵਾ ਉਹ ਸਾਡਾ ਰਸੋਈ ਵਿੱਚ ਹੀ ਜਿਹੜਾ ਉਹ ਬੀਤਦਾ ਵਾ। ਤੇ ਇੱਥੇ ਮੈਂ ਸਵੇਰ ਸਵੇਰ ਦਾ ਟਾਈਮ ਸੀ ਤੇ ਮੈਂ ਨਾ ਦਾਲ ਰੱਖਤੀ ਸੀ। ਮੈਂ ਕਿਹਾ ਇਹਨੂੰ ਨਾ ਤੜਕਾ ਲਾ ਕੇ ਤੇ ਇਹਦਾ ਕੰਮ ਕਰ ਦਿੰਦੇ ਹਾਂ। ਚਲੋ ਇਹ ਨਾ ਹੌਲੀ ਹੌਲੀ ਬਣਦੀ ਰਹੇਗੀ। ਓਨੇ ਚਿਰ ਨੂੰ ਮੇਰਾ ਅੱਜ ਇਰਾਦਾ ਸੀ ਕਿ ਰਸੋਈ ਦੀ ਸਫਾਈ ਥੋੜ੍ਹੀ ਜਿਹੀ ਕਰਨ ਦਾ, ਕਿਉਂਕਿ ਰਾਸ਼ਨ ਜਿਹੜਾ ਮਹੀਨੇ ਦਾ ਹੁੰਦਾ ਉਹ ਅੱਜ ਸ਼ਾਮ ਨੂੰ ਆ ਜਾਣਾ ਸੀ। ਇਸ ਕਰਕੇ ਮੈਂ ਕਿਹਾ ਉਹਨਾਂ ਨੂੰ ਵੀ ਨਾ ਜਿਹੜਾ ਪਾ ਲਾਂਗੇ ਆਪਾਂ ਆਰਾਮ ਨਾਲ। ਤੇ ਮੈਂ ਜਿਹੜੇ ਖਾਲੀ ਡੱਬੇ ਸੀ ਨਾ ਰਾਸ਼ਨ ਵਾਲੇ, ਉਹ ਮੈਂ ਕਿਹਾ ਅੱਜ ਧੋ ਦਿੰਦੇ ਹਾਂ ਤੇ ਜਿਹੜਾ ਥੋੜ੍ਹਾ ਬਹੁਤਾ ਸੌਦਾ ਵਾ ਉਹ ਜਿਹੜਾ ਹੋਰ ਜਿੰਨਾ 'ਚ ਹੈਗਾ ਵਾ ਉਹ ਰਹਿਣ ਦਿੰਦੇ ਹਾਂ। ਤੇ ਇਹ ਜਿਹੜੇ ਸਾਹਮਣੇ ਤੁਹਾਨੂੰ ਤਿੰਨ ਖਾਨੇ ਲੱਭਣ ਡੇ ਨਾ, ਇਹ ਮੈਂ ਪੂਰੇ ਜਿਹੜੇ ਸਾਫ਼ ਕਰਨੇ ਆ, ਕਿਉਂਕਿ ਇਹਦੇ ਵਿੱਚ ਹੀ ਆਪਾਂ ਜਿਹੜਾ ਸੌਦਾ ਰੱਖਦੇ ਹਾਂ। ਦਾਲ, ਜਿੱਦਾਂ ਦਾਲਾਂ ਵਗੈਰਾ ਹੋ ਗਈਆਂ ਜਾਂ ਮਸਾਲੇ ਵਗੈਰਾ ਹੋ ਗਏ, ਸਾਰਾ ਇਹਦੇ ਵਿੱਚ ਹੀ, ਕਿਉਂਕਿ ਇੱਥੇ ਰਸੋਈ 'ਚ ਹੀ ਲੋੜ ਪੈਂਦੀ ਹੈ, ਬਾਰ-ਬਾਰ ਜਿਹੜਾ ਅੰਦਰ ਸਟੋਰ 'ਚ ਜਾਣ ਦੀ ਲੋੜ ਨਹੀਂ ਪੈਂਦੀ ਹੈਗੀ ਤੇ ਇੱਥੋਂ ਜਿਹੜਾ ਕੱਢ ਕੇ ਉਹ ਵਰਤ ਲਈਦਾ ਵਾ। ਇੱਕ ਤਾਂ ਸਾਹਮਣੇ ਪਿਆ ਹੁੰਦਾ, ਕੋਈ ਵੀ ਜਿਹੜਾ ਉਹ ਬਣਾ ਸਕਦਾ ਆਪਣੇ ਵਾਸਤੇ ਚੀਜ਼। ਤੇ ਇਸ ਕਰਕੇ ਜਿਹੜੇ ਮੋਮੀ ਕਵਰ ਸੀ ਇਹ ਮੈਂ ਉਤਾਰ ਦਿੱਤੇ ਸੀ, ਕਿਉਂਕਿ ਹੁੰਦਾ ਨਾ ਕਈ ਵਾਰੀ ਤੇਲ ਜਾਂ ਘਿਓ ਜਿਹੜਾ ਡੁੱਲ ਗਿਆ ਵਾ ਤੇ ਉਹਦੇ ਨਾਲ ਨਾ ਥਿੰਦੇ ਥਿੰਦੇ ਹੋ ਜਾਂਦੇ ਆ। ਤੇ ਮੈਂ ਕਿਹਾ ਕਿੱਥੇ ਮੈਂ ਧੋਂਦੀ ਰਹੂੰਗੀ, ਇਹਨੂੰ ਉਤਾਰ ਦਿੰਦੇ ਹਾਂ, ਕਿਉਂਕਿ ਆਪਾਂ ਲਾਇਆ ਹੋਇਆ ਜਿਹੜਾ ਵਾਲਪੇਪਰ ਉਹ ਹੈਗਾ ਬਲੈਕ ਕਲਰ ਦਾ, ਉਹਦੇ ਨਾਲ ਨਾ ਇੱਕ ਤਾਂ ਰੋਸ਼ਨੀ ਬੜੀ ਘੱਟ ਆਉਂਦੀ ਹੈ। ਇਰਾਦਾ ਤਾਂ ਹੈਗਾ ਇਹਨੂੰ ਚੇਂਜ ਕਰਨ ਦਾ ਕਿ ਪੂਰਾ ਚੇਂਜ ਕਰ ਦਈਏ, ਇੱਕ ਤਾਂ ਲੁੱਕ ਬੜੀ ਵਧੀਆ ਆਊਗੀ, ਕੋਈ ਡਿਫਰੈਂਟ ਜਿਹਾ ਲਾਵਾਂਗੇ ਆਪਾਂ ਰਸੋਈ ਦੇ ਅਕੋਰਡਿੰਗ, ਜਿਹਦੇ ਨਾਲ ਲਾਈਟਿੰਗ ਦੀ ਵੀ ਕੋਈ ਪ੍ਰੋਬਲਮ ਨਾ ਹੋਵੇ ਤੇ ਉੱਦਾਂ ਵੀ ਜਿਹੜਾ ਵੇਖਣ ਨੂੰ ਵਧੀਆ ਲੱਗੇ। ਤੁਹਾਨੂੰ ਪਤਾ ਅੱਜ ਕੱਲ੍ਹ ਰਸੋਈਆਂ ਵਾਲੇ ਜਿਹੜੇ ਬਹੁਤ ਵਧੀਆ ਵਧੀਆ ਜਿਹੜੇ ਚੱਲ ਗਏ ਆ, ਉਹਦੇ ਅਕੋਰਡਿੰਗ ਆਪਾਂ ਲਾਵਾਂਗੇ। ਤੇ ਚੇਂਜ ਕਰਨ ਦਾ ਇਰਾਦਾ ਹੈਗਾ, ਵੇਖੋ ਆਪਾਂ ਕਦੋਂ ਚੇਂਜ ਕਰਦੇ ਹਾਂ। ਤੇ ਇੱਥੇ ਮੈਂ ਉਤਾਰ ਦਿੱਤੇ ਸੀ, ਮੈਂ ਕਿਹਾ ਇੱਦਾਂ ਹੀ ਅੱਜ ਸਫਾਈ ਕਰ ਦਿੰਦੇ ਹਾਂ। ਉਹ ਡੱਬੇ ਨਾ ਹੱਥ ਲੱਗ ਲੱਗ ਕੇ ਨਾ ਤੇ ਉਹ ਮੈਲੇ ਜਿਹੇ ਹੋ ਜਾਂਦੇ ਆ, ਇਸ ਕਰਕੇ ਮੈਂ ਕਿਹਾ ਇਹਨੂੰ ਨਾ ਉੱਪਰ ਕੱਪੜਾ ਮਾਰ ਦਿੰਦੇ ਹਾਂ, ਬੜੇ ਸੋਹਣੇ ਸਾਫ਼ ਹੋ ਜਾਂਦੇ ਆ ਜੇ ਆਪਾਂ ਕਰਦੇ ਰਹੀਏ ਤੇ ਫੇਰ। ਤੇ ਜੇ ਆਪਾਂ ਨਾ ਕਰੀਏ ਤੇ ਫਿਰ ਇਹ ਮੈਲ ਜੰਮਦੀ ਜਾਂਦੀ ਹੈ ਤੇ ਇਹ ਕਾਲੇ ਹੋ ਜਾਂਦੇ ਆ। ਤੇ ਡੱਬੇ ਜਿਹੜੇ ਖਾਲੀ ਸੀ ਉਹ ਮੈਂ ਜਿਹੜੇ ਉਹ ਧੋਣੇ ਲੱਗ ਗਈ ਸੀ ਤੇ ਮੈਂ ਕਿਹਾ ਧੋ ਧੂ ਕੇ ਰੱਖ ਦਿੰਦੇ ਹਾਂ ਤਾਂ ਕਿ ਸ਼ਾਮ ਤੱਕ ਜਿਹੜਾ ਉਹ ਐਨ ਸੁੱਕ ਜਾਣ, ਕਿਉਂਕਿ ਮਾੜੀ ਜਿਹੀ ਵੀ ਸਿੱਲ ਰਹਿ ਜੇ ਨਾ ਡੱਬੇ ਵਿੱਚ, ਜਿੱਦਾਂ ਖੰਡ ਪੱਤੀ ਵਿੱਚ ਜਾਂ ਕਿਸੇ ਵੀ 'ਚ, ਮਸਾਲੇ 'ਚ ਜਾਂ ਦਾਲਾਂ ਵਗੈਰਾ 'ਚ, ਤੇ ਉਹ ਨਾ ਫਿਰ ਉਹ ਢੋਰਾ ਜਿਹਾ ਲੱਗ ਜਾਂਦਾ ਤੇ ਉਹ ਸਾਰੀ ਚੀਜ਼ ਖਰਾਬ ਹੋ ਜਾਂਦੀ ਹੈ। ਤੇ ਰਾਸ਼ਨ ਤੁਹਾਨੂੰ ਪਤਾ ਪਵਾਉਣਾ ਜਿਹੜਾ ਸੌਖਾ ਨਹੀਂ ਹੁੰਦਾ ਮਹੀਨੇ ਦਾ, ਤੇ 10-12 ਹਜ਼ਾਰ ਦਾ ਜਿਹੜਾ ਇੱਦਾਂ ਹੀ ਸੌਦਾ ਪੈ ਜਾਂਦਾ, ਉਹ ਵੀ ਮਾਮੂਲੀ ਜਿਹਾ ਸੌਦਾ, ਇੰਨਾ ਜ਼ਿਆਦਾ ਸੌਦਾ ਵੀ ਨਹੀਂ ਪੈਂਦਾ। ਤੇ ਉਹਦੇ ਨਾਲ ਇਹ ਆ ਕਿ ਮੈਨੂੰ ਇਹ ਹੁੰਦਾ ਕਿ ਕੋਈ ਚੀਜ਼ ਜਿਹੜੀ ਉਹ ਖਰਾਬ ਨਾ ਹੋ ਜੇ, ਇਹਨੂੰ ਪਹਿਲਾਂ ਆਪਾਂ ਜਿਹੜਾ ਉਹ ਚੰਗੀ ਤਰ੍ਹਾਂ ਜਿਹੜਾ ਉਹ ਕਰ ਲਈਏ, ਡੱਬੇ ਸੁਕਾ ਲਈਏ। ਤੇ ਮੈਂ ਨਾ ਐਂ ਰੱਖਤੇ ਸੀ ਤੇ ਪੂਰੀ ਰਾਤ ਵੀ ਪਏ ਰਹੇ ਤੇ ਮੈਂ ਅਗਲੇ ਦਿਨ ਫਿਰ ਸੌਦਾ ਪਾਇਆ। ਮੈਂ ਕਿਹਾ ਮਾੜੀ ਜਿਹੀ ਵੀ ਸਿੱਲ ਨਾ ਰਹਿ ਜੇ ਤੇ ਇਹ ਨਾ ਹੋਏ ਕਿ ਪੈਸੇ ਵੀ ਬਰਬਾਦ ਹੋਣ ਤੇ ਸੌਦਾ ਵੀ ਬਰਬਾਦ ਹੋਵੇ।
ਤੇ ਜਿਹੜੇ ਸਾਫ਼ ਕਰਨ ਵਾਲੇ ਡੱਬੇ ਸੀ, ਉਹ ਮੈਂ ਐਨ ਲਗਾ ਤੇ। ਕੰਮ ਕਰਦੇ ਰਹੀਏ ਨਾ, ਫਿਰ ਨਹੀਂ ਕੋਈ ਫਰਕ ਪੈਂਦਾ ਹੈਗਾ। ਮਤਲਬ ਸਵੇਰ ਸਵੇਰ ਦਾ ਟਾਈਮ ਹੁੰਦਾ ਨਾ, ਤੇ ਸਵੇਰੇ ਐਨਰਜੀ ਥੋੜ੍ਹੀ ਜ਼ਿਆਦਾ ਹੁੰਦੀ ਹੈ ਤੇ ਜਿੰਨਾ ਮਰਜ਼ੀ ਕੰਮ ਕਰ ਲਓ, ਬੰਦਾ ਥੱਕਦਾ ਨਹੀਂ ਹੈਗਾ। ਹਾਂ, ਜੇ ਇੱਕ ਵਾਰੀ ਬਹਿ ਜਾਈਏ ਤੇ ਬਸ ਫਿਰ ਬੈਠ ਹੀ ਜਾਈ, ਤੇ ਬਹਿ ਜਾਈਏ ਤੇ ਫਿਰ ਨਹੀਂ ਜੇ ਉੱਠਿਆ ਜਾਂਦਾ, ਫਿਰ ਤੇ ਹੁੰਦਾ ਵੀ ਮਤਲਬ ਉੱਠਣਾ ਹੀ ਨਹੀਂ, ਆਪਾਂ ਲੇਟੇ ਰਹੀਏ, ਇੱਦਾਂ ਦਾ ਕੁਛ ਹੁੰਦਾ। ਸਭ ਨਾਲ ਹੁੰਦਾ, ਮਤਲਬ ਸਾਰੀਆਂ ਜਿਹੜੀਆਂ ਹਾਊਸ ਵਾਈਫ ਉਹਨਾਂ ਨਾਲ ਸਭ ਨਾਲ ਹੁੰਦਾ ਵਾ। ਤੇ ਇੱਕ ਵਾਰੀ ਕੰਮ ਲੱਗੇ ਰਹੋ ਤੇ ਲੱਗੇ ਰਹੋ। ਤੇ ਮੈਨੂੰ ਇਹ ਹੁੰਦਾ ਕਿ ਰਸੋਈ ਦਾ ਸਾਰਾ ਨਿਬੇੜ ਕੇ, ਮੈਂ ਆਟਾ ਜਿਹੜਾ ਉਹ ਗੁੰਨ ਲਿਆ ਸੀ, ਇੱਧਰ ਮੈਂ ਪਾਣੀ ਰੱਖਿਆ ਨਾ ਗਰਮ, ਇਹਦੇ ਨਾਲ ਹੀ ਮੈਂ ਡੱਬੇ ਵਗੈਰਾ ਸਾਫ਼ ਕਰੂੰਗੀ, ਕਿਉਂਕਿ ਥਿੰਦੇ ਹੁੰਦੇ ਨਾ, ਗਰਮ ਪਾਣੀ ਤੋਂ ਬਿਨਾਂ ਜਿਹੜਾ ਉਹ ਕੰਮ ਨਹੀਂ ਸਰਦਾ ਹੈਗਾ। ਭਾਂਡੇ ਵੀ ਅੱਜ ਕੱਲ੍ਹ ਜਿਹੜੇ ਉਹ ਗਰਮ ਪਾਣੀ ਨਾਲ ਹੀ ਸਾਫ਼ ਹੁੰਦੇ ਆ, ਦੂਜੇ ਪਾਣੀ ਨਾਲ ਤੇ ਸਾਫ਼ ਨਹੀਂ ਹੁੰਦੇ, ਥਿੰਦਾ ਨਹੀਂ ਜਾਂਦਾ ਹੈਗਾ। ਇਹ ਤੇ ਮੈਂ ਰੈਂਡਮ ਜਿਹੜਾ ਵਾ ਇੱਦਾਂ ਹੀ ਡੱਬੇ ਜਿਹੜੇ ਰੱਖ ਦੂੰਗੀ, ਕਿਉਂਕਿ ਸੌਦਾ ਪਾਉਣਾ ਵਾ। ਤੇ ਫਿਰ ਜਿਹੜੇ ਡੱਬੇ ਜਿਹੜੇ ਸੁੱਕੇ ਆ, ਉਹ ਵੀ ਮੈਂ ਕੱਢਤੇ ਆ ਬਾਹਰ, ਤੇ ਇਹਨਾਂ ਨੂੰ ਬਾਅਦ 'ਚੋਂ ਲਗਾਵਾਂਗੇ ਤਰਤੀਬ ਵਾਈਜ਼, ਜਿੱਦਾਂ ਮੈਂ ਜਿਹੜਾ ਸੋਚਿਆ ਉੱਦਾਂ ਲਗਾਉਂਗੀ। ਤੇ ਇੱਥੇ ਡੱਬੇ ਕਰਦੇ ਹਾਂ ਜੀ ਸਾਫ਼। ਕਹਿੰਦਿਆਂ ਕਹਿੰਦਿਆਂ ਵੀ ਕਿੰਨਾ ਹੀ ਕੰਮ ਪੈ ਜਾਂਦਾ, ਖਾਸ ਕਰਕੇ ਰਸੋਈ ਦਾ, ਕਿਉਂਕਿ ਭਾਂਡਿਆਂ ਦਾ ਬਹੁਤ ਖਲਾਰਾ ਹੁੰਦਾ ਵਾ। ਇੱਕ ਵਾਰੀ ਸਾਂਭਿਆ ਹੋਏ ਨਾ ਰਸੋਈ 'ਚ ਤਾਂ ਫੇਰ ਨਹੀਂ ਕੋਈ ਗੱਲ ਹੁੰਦੀ, ਮਤਲਬ ਫੇਰ ਤੇ that's it, ਮਤਲਬ ਖਾਣਾ ਹੀ ਬਣਾਉਣਾ ਹੁੰਦਾ ਵਾ। ਤੇ ਜਦੋਂ ਪਿਆ ਹੋਵੇ ਖਲਾਰਾ, ਅੱਜ ਇੰਨੀ ਕਾਹਲੀ ਪੈਣ ਡਈ ਸੀ, ਮਤਲਬ ਇੱਕ ਤਾਂ ਰਸੋਈ 'ਚ ਗੰਦ ਪਾਤਾ ਤੇ ਦੂਜਾ ਜਿਹੜਾ ਸੀ ਉਹ ਵਿਹੜੇ 'ਚ ਬੜਾ ਖਲਾਰਾ ਪਿਆ ਸੀ। ਮੈਨੂੰ ਇਹ ਸੀ ਥੋੜ੍ਹਾ ਬਹੁਤਾ ਸਫਾਈ ਵੀ ਹੋ ਜੇ, ਝਾੜ ਪੂੰਝ ਵੀ ਹੋ ਜੇ ਤੇ ਐਨ ਘਰ ਸਾਫ਼ ਹੋ ਜੇ ਤੇ ਫੇਰ ਹੀ ਬੜਾ ਜ਼ਿਆਦਾ ਵਧੀਆ ਲੱਗਦਾ ਵਾ। ਤੇ ਇੱਥੇ ਮੈਂ ਡੱਬੇ ਡੁੱਬੇ ਸਾਫ਼ ਕਰਕੇ ਸਾਰੇ ਜਿਹੜੇ ਰੱਖ ਦੂੰਗੀ, ਰਸੋਈ ਐਨ ਸਾਫ਼ ਕਰ ਦੂੰਗੀ। ਰੋਟੀ ਮੈਂ ਬਾਅਦ 'ਚੋਂ ਲਾਉਂਗੀ। ਨਾਸ਼ਤਾ ਜਿਹੜਾ ਸੀ ਉਹ ਆਪਾਂ ਜਿਹੜਾ ਸਭ ਨੇ ਬਾਅਦ 'ਚੋਂ ਕੀਤਾ ਸੀ, ਕਿਉਂਕਿ ਇੱਦਾਂ ਹੀ ਰਸੋਈ ਦੇ ਵਿੱਚ ਟਾਈਮ ਲੱਗ ਗਿਆ, ਨਹੀਂ ਤਾਂ ਟਾਈਮ ਨਾਲ ਕਰ ਲਈਦਾ ਵਾ। ਤੇ ਰਸੋਈ 'ਚ ਹੀ ਟਾਈਮ ਲੱਗ ਗਿਆ ਬਹੁਤ ਜ਼ਿਆਦਾ। ਤੇ ਦਾਲ ਤੇ ਮੈਂ ਤੁਹਾਡੇ ਸਾਹਮਣੇ ਬਣਾ ਲਈ ਸੀ, ਆਟਾ ਗੁੰਨ ਲਿਆ ਸੀ, ਬਸ ਫੁਲਕੇ ਹੀ ਲਾਉਣੇ ਸੀ। ਤੇ ਐਨ ਉਹਨਾਂ ਨੇ ਜਿਹੜੇ ਨਾਲ ਨਾਲ ਖਾ ਲੈਣੇ ਸੀ, ਬਸ ਫਿਰ ਆਪਾਂ ਫਰੀ ਹੋ ਜਾਣਾ ਸੀ। ਮੈਨੂੰ ਇਹ ਕਿ ਮਤਲਬ ਅੱਜ ਸੈਚਰਡੇ ਦਾ ਮੇਰੇ ਖਿਆਲ ਨਾਲ ਦਿਨ ਸੀ ਤੇ ਨਮਿਸ਼ ਨੇ ਵੀ ਅੱਜ ਆ ਜਾਣਾ ਸੀ 12 ਵਜੇ। ਮੈਨੂੰ ਇਹੀ ਕਿ 12 ਵਜੇ ਤੱਕ ਨਾ ਪੂਰੀ ਫਰੀ ਹੋ ਜਾਂ, ਤਾਂ ਕਿ ਉਹ ਆਵੇ ਤੇ ਮੈਨੂੰ ਜਿਹੜਾ ਉਹ ਇੱਧਰ ਉੱਧਰ ਜਿਹੜਾ ਉਹ ਫਿਰਨਾ ਨਾ ਪਵੇ, ਇਸ ਕਰਕੇ। ਤੇ ਲਓ ਜੀ, ਕੰਮ ਨਿਬੇੜਦੇ ਹਾਂ ਰਸੋਈ ਦਾ ਵੀ ਹੁਣ ਜਲਦੀ ਜਲਦੀ। ਕਾਸ਼ ਕਿਤੇ ਇੰਨੀ ਸਪੀਡ ਦੇ ਵਿੱਚ ਕੋਈ ਕੰਮ ਕਰਦਾ ਹੁੰਦਾ ਜਿੰਨੀ ਸਪੀਡ ਆਪਾਂ ਵੀਡੀਓ ਵਿੱਚ ਲਾਉਂਦੇ ਹਾਂ, ਤੇ ਕੰਮ ਐਨ ਜਲਦੀ ਹੋ ਜਾਣਾ ਕਰਨਾ ਸੀ। ਤੇ ਚਲੋ ਕੋਈ ਨਾ, ਦੋ ਹੱਥ ਆ, ਦੋ ਹੱਥ ਤੇ ਚੱਲਦੇ ਰਹਿੰਦੇ ਆ, ਸਾਰਾ ਦਿਨ ਹੀ ਚੱਲਦੇ ਰਹਿੰਦੇ ਆ, ਜਿੱਥੇ ਮਰਜ਼ੀ ਚਲਾ ਲਓ। ਤੇ ਹਾਊਸ ਵਾਈਫ ਨੂੰ ਤੇ ਜਿੱਥੇ ਹੱਥ ਮਾਰੂਗੀ, ਉਹੀ ਉਹਨੂੰ ਗੰਦੀ ਚੀਜ਼ ਲੱਗਣੀ ਆ, ਉਹੀ ਉਹਨੇ ਕਹਿਣਾ ਅੱਜ ਕਰ ਲਾਂ, ਕੱਲ੍ਹ ਕਰ ਲਾਂ, ਹੁਣੇ ਕਰ ਲਾਂ, ਇਹੀ ਚੱਲਦਾ ਰਹਿੰਦਾ। ਚਲੋ ਜੀ, ਜ਼ਿੰਦਗੀ ਆ, ਇੱਦਾਂ ਹੀ ਚੱਲਦੀ ਰਹਿਣੀ ਆ।
ਤੇ ਲਓ ਜੀ, ਇੱਥੇ ਆਪਾਂ ਬਹੁਤ ਜ਼ਿਆਦਾ ਥੱਕ ਗਈ ਮੈਂ, ਬਹੁਤ ਜ਼ਿਆਦਾ ਥੱਕ ਗਈ ਖਲੋ ਖਲੋ ਕੇ। ਮਤਲਬ ਸਵੇਰ ਦੀ ਮੈਂ ਉੱਠੀ ਜਦੋਂ ਦੀ, ਉਦੋਂ ਦੀ ਮੈਂ ਖਲੋਤੀ ਸੀ। ਤੇ ਇਹ ਨਾ ਮੈਂ ਖੁੱਲ੍ਹੀ ਜਿਹੀ ਟੀ-ਸ਼ਰਟ ਪਾ ਲਈ ਤੇ ਨਮਿਸ਼ ਕਹਿੰਦਾ, "ਮੰਮਾ, ਇਹ ਕੀ ਪਾ ਲਿਆ ਸਵੇਰੇ ਸਵੇਰੇ?" ਤੇ ਉਹੀ ਗੱਲ ਹੋਈ, ਮੈਂ ਮਤਲਬ ਭਾਂਡੇ ਸਾਫ਼ ਕਰਨ ਡਈ ਤੇ ਸਾਰੇ ਜਿਹੜੇ ਕੱਪੜੇ ਉਹ ਗਿੱਲੇ ਹੋ ਗਏ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੇ ਇਹਨਾਂ ਨੂੰ ਚੇਂਜ ਕਰ ਲਾਂਗੇ ਆਪਾਂ, ਤੇ ਉਨੀ ਦੇਰ ਜਿਹੜਾ ਆਪਾਂ ਸਾਫ਼ ਸਫਾਈ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਕੱਪੜਿਆਂ ਦੀ ਤੇ ਕੋਈ ਗੱਲ ਨਹੀਂ ਹੁੰਦੀ। ਤੇ ਇੱਥੇ ਮੈਂ ਸਾਰੇ ਜਿਹੜਾ ਰੈਕ ਵਗੈਰਾ ਸੀ ਉਹ ਵੀ ਸਾਫ਼ ਸਾਰਾ ਕਰ ਲਿਆ ਸੀ, ਕੂੜਾ ਵਗੈਰਾ ਜਿਹੜਾ ਚੁੱਕਤਾ ਸੀ। ਮੈਂ ਕਿਹਾ ਚੱਲ ਨਾ ਖਲਾਰਾ ਥੱਲੇ ਐਵੇਂ ਕੋਈ ਤਿਲਕੇਗਾ, ਕੁਛ ਹੋਏਗਾ ਹੈ ਨਾ, ਥੱਲੇ ਜਿਹੜਾ ਉਹ ਪੋਚਾ ਵਗੈਰਾ ਵੀ ਲਾ ਦਿੰਦੇ, ਕਿਉਂਕਿ ਗਿੱਲੀ ਹੋਈ ਸੀ ਨਾ ਰਸੋਈ ਤੇ ਫਿਰ ਫਿਸਲਣ ਦਾ ਜਿਹੜਾ ਉਹ ਡਰ ਹੁੰਦਾ ਵਾ। ਤੇ ਅੱਗੇ ਫਰਸ਼ ਜਿਹੜਾ ਬਹੁਤ ਜਿਹੜਾ ਤਿਲਕਣਾ ਹੋਇਆ, ਬਹੁਤ ਫਿਸਲਦਾ ਵਾ। ਤੇ ਹੌਜਰੀ ਵਗੈਰਾ ਮੈਂ ਧੋਤੀ, ਜਿਹੜੇ ਥੱਲੇ ਤੁਹਾਨੂੰ ਭਾਂਡੇ ਲੱਭਣ ਡੇ ਨਾ ਜੂਠੇ ਜਾਂ ਹੈਂ, ਤੇ ਉਹ ਜਿਹੜੇ ਆਂਟੀ ਆਉਣ ਵਾਲੇ ਆ ਉਹ ਕਰਨਗੇ। ਤੇ ਉੱਦਾਂ ਤੇ ਮੈਂ ਸਾਰਾ ਜਿਹੜਾ ਕਰ ਲੈਂਦੀ ਹਾਂ, ਜਿੰਨਾ ਮੇਰੇ ਕੋਲ ਹੋ ਸਕਦਾ ਨਾ ਉਨਾ ਮੈਂ ਕਰ ਲੈਂਦੀ ਹਾਂ। ਤੇ ਜਿਹੜਾ ਆਂਟੀ ਦਾ ਕੰਮ ਹੁੰਦਾ ਫਿਰ ਆਣ ਕੇ ਉਹ ਜਿਹੜਾ ਉਹ ਕਰ ਲੈਂਦੇ ਆ, ਨਾਲ ਜਿਹੜਾ ਉਹ ਕਰਾਉਣਾ ਹੀ ਪੈਂਦਾ ਵਾ, ਕੁਛ ਨਾ ਕੁਛ ਲੱਗੇ ਰਹੀਦਾ, ਆਪ ਵੀ ਨਾਲ ਕਰਾਈਦਾ ਵਾ, ਕਰੀਦਾ ਵਾ, ਤੇ ਫੇਰ ਹੀ ਜਿਹੜਾ ਉਹ ਕਰਦੇ ਆ ਕੰਮ। ਤੇ ਇੱਥੇ ਮੈਂ ਪੋਚਾ ਵਗੈਰਾ ਵੀ ਲਾ ਕੇ ਤੇ ਸਾਰਾ ਜਿਹੜਾ ਕੰਮ ਉਹ ਨਿਬੇੜ ਦੂੰਗੀ। ਤੇ ਆਂਟੀ ਬਰਤਨ ਜਿਹੜੇ ਉਹ ਰਸੋਈ 'ਚ ਨਹੀਂ ਕਰਦੇ ਹੈਗੇ, ਉਹ ਬਾਹਰ ਕੱਢ ਲੈਂਦੇ ਆ ਬਰਤਨ ਖੁੱਲ੍ਹੀ ਜਗ੍ਹਾ 'ਤੇ, ਬਾਥਰੂਮ 'ਚ, ਮਤਲਬ ਜਿਹੜਾ ਗੁਸਲਖਾਨਾ ਬਣਿਆ ਉੱਥੇ, ਤੇ ਉੱਥੇ ਹੀ ਉਹ ਜਿਹੜਾ ਉਹ ਕਰ ਲੈਂਦੇ ਆ, ਬਰਤਨ ਸਾਫ਼ ਕਰ ਲੈਂਦੇ ਆ। ਤੇ ਇੱਥੇ ਮੈਂ ਚੱਲ ਪੈਰ ਨਾਲ ਪੋਚਾ ਲਾ ਦਿੰਦੀ, ਉੱਦਾਂ ਤੇ ਰਸੋਈ ਜਿਹੜੀ ਉਹ ਧੋਣੀ ਹੁੰਦੀ ਆਂਟੀ ਨੇ, ਉਹ ਆਣ ਕੇ ਜਿਹੜਾ ਉਹ ਧੋ ਲੈਣਗੇ ਪਾਣੀ ਦੇ ਨਾਲ। ਤੇ ਇੱਥੇ ਨਿਬੜਦਾ ਆਪਣਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਹੈਗਾ ਵੀਰਵਾਰ ਦਾ ਦਿਨ ਤੇ Independence day ਆ, ਤੇ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ Independence day. ਮੇਰੇ ਖਿਆਲ ਨਾਲ ਇਹ ਜਿਹੜਾ ਵਾ Independence day, ਇਹ ਸਾਰੇ ਤਿਉਹਾਰਾਂ ਨਾਲੋਂ ਜਿਹੜਾ ਉਹ ਖਾਸ ਆ। ਤੇ ਦੀਵਾਲੀ, ਦੁਸਹਿਰਾ, ਇਹ ਸਭ ਇਹਦੇ ਹੀ ਅੰਡਰ ਆਉਂਦੇ ਆ, ਕਿਉਂਕਿ ਸਾਨੂੰ ਆਜ਼ਾਦੀ ਮਿਲੀ ਆ ਤੇ ਫੇਰ ਹੀ ਆਪਾਂ ਜਿਹੜੇ ਤਿਉਹਾਰ ਜਿਹੜੇ ਉਹ ਖੁਸ਼ੀ ਨਾਲ ਸਾਰਿਆਂ ਨਾਲ ਰਲ ਮਿਲ ਕੇ ਜਿਹੜੇ ਮਨਾ ਸਕਦੇ ਹਾਂ ਤੇ ਕਿਤੇ ਵੀ ਜਾ ਸਕਦੇ ਹਾਂ, ਕੁਛ ਵੀ ਕਰ ਸਕਦੇ ਹਾਂ ਇੰਡੀਆ 'ਚ ਰਹਿ ਕੇ, ਤੇ ਸਾਨੂੰ ਕਿਸੇ ਵੀ ਗੱਲ ਦੀ ਮਨਾਹੀ ਨਹੀਂ ਹੈਗੀ। ਤੇ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ Independence day, ਤੇ ਖੁਸ਼ੀਆਂ ਭਰਾ ਤੁਹਾਡਾ ਜਿਹੜਾ ਉਹ ਸਾਰਾ ਜਿਹੜਾ ਉਹ Independence day ਰਵੇ। ਤੇ ਕਰਦੇ ਹਾਂ ਵਲੌਗ ਨੂੰ ਜਿੱਦਾਂ ਕਿ ਸ਼ੁਰੂ ਕੀਤਾ ਤੁਹਾਡੇ ਸਾਹਮਣੇ। ਤੇ ਮੌਸਮ ਜਿਹੜਾ ਬਹੁਤ ਵਧੀਆ ਹੋ ਗਿਆ ਅੱਜ, ਮੈਂ ਤੁਹਾਨੂੰ ਵਿਖਾਨੀ ਆ ਸਵੇਰੇ ਸਵੇਰੇ। ਉਹ ਵੇਖੋ, ਕਿਨਮਿਨ ਕਿਨਮਿਨ ਸ਼ੁਰੂ ਹੋ ਗਈ। ਸਵੇਰੇ ਸਵੇਰੇ ਬਹੁਤ ਜ਼ਿਆਦਾ ਬੱਦਲ ਹੋਇਆ ਸੀ ਤੇ ਬਾਰਿਸ਼ ਜਿਹੜੀ ਉਹ ਸ਼ੁਰੂ ਹੋ ਗਈ ਆ। ਨਿੱਕੀ ਨਿੱਕੀ ਬਾਰਿਸ਼ ਪੈਂਦੀ ਪਈ, ਮਤਲਬ ਆਹ ਵੇਖੋ, ਛੋਟੀ ਛੋਟੀ ਬਾਰਿਸ਼ ਆ, ਪਰ ਇਹਦੇ ਨਾਲ ਕੀ ਬੂਟਿਆਂ ਨੂੰ ਨਾ ਥੋੜੀ ਜਿਹੀ ਰਾਹਤ ਮਿਲ ਜੂਗੀ। ਕਿਸੇ ਦਿਨ ਮੈਂ ਇਹਨਾਂ ਦਾ ਵੀ ਮਤਲਬ ਕਰੂੰਗੀ ਸਾਰਾ ਨਾ, ਇਹਨਾਂ ਨੂੰ ਸਾਫ਼ ਕਰੂੰਗੀ ਕਿਸੇ ਦਿਨ। ਆਹ ਵੇਖੋ, ਹਰੇ ਭਰੇ ਹੋ ਜਾਣਗੇ, ਇੱਕਦਮ ਹਰੇ ਭਰੇ। ਇੱਥੋਂ ਵੇਖੋ ਕਿੰਨਾ ਵਧੀਆ ਲੱਗਦਾ ਨਾ ਉਚਾਈ ਤੋਂ ਬਾਰਿਸ਼। ਵੇਖੋ, ਸਾਡੇ ਨਾ ਇੱਥੇ ਪੈਂਦੀ ਪਈ ਉਹ ਓਪਨ ਜਗ੍ਹਾ ਉੱਪਰ।